ਬਹੁਤ ਵਾਰ ਜਦੋਂ ਬੰਦਾ ਧਰਮ ਦੇ ਰਸਤੇ ਤੇ ਚੱਲਦਾ ਹੈ, ਰੱਬ ਵਾਲੇ ਪਾਸੇ ਤੁਰਦਾ ਹੈ, ਥੋੜ੍ਹੀਆਂ ਜਿਹੀਆਂ ਜਦੋਂ ਬਰਕਤਾਂ ਮਿਲਣ ਲੱਗ ਪੈਂਦੀਆਂ ਹਨ, ਫਿਰ ਉਹ ਰੱਬ ਦਾ ਖਹਿੜਾ ਛੱਡ ਦਿੰਦਾ ਹੈ। ਉਸਤਤ ਮਿਲਦੀ ਹੈ, ਪਦਾਰਥ ਮਿਲਦੇ ਹਨ, ਵਾਹ ਵਾਹ ਮਿਲਦੀ ਹੈ, ਫਿਰ ਉਹਦੇ ਵਿੱਚ ਹੀ ਉਲਝ ਜਾਂਦਾ ਹੈ ਤੇ ਇਸ ਪਾਸੇ ਤੁਰ ਪੈਂਦਾ ਕਿ ਮੇਰੀ ਹੋਰ ਉਸਤਤ ਹੋਵੇ, ਵਡਿਆਈ ਹੋਵੇ। ਰੱਬ ਭੁੱਲ ਜਾਂਦਾ ਹੈ ਬਹੁਤੀ ਵਾਰ। ਸਿੱਧਾਂ ਦੇ ਨਾਲ ਇਦਾਂ ਹੀ ਹੋਇਆ, ਤੁਰੇ ਤਾਂ ਰੱਬ ਵਾਲੇ ਪਾਸੇ ਸੀਗੇ, ਪਰ ਜਦੋਂ ਰਿੱਧੀਆਂ ਸਿੱਧੀਆਂ, ਕਰਾਮਾਤਾਂ, ਅੰਤਰਜਾਮਤਾਵਾਂ, ਲੋਕਾਚਾਰੀ ਸਿਫਤ ਸੋਭਾ ਹੋਣ ਲੱਗ ਪਈ ਤੇ ਉਹਨਾਂ ਨੇ ਰੱਬ ਨੂੰ ਭੁਲਾ ਦਿੱਤਾ। ਉਹਦੇ ਵਿੱਚ ਹੀ ਮਸਤ ਹੋ ਗਏ, ਉਹਦੇ ਵਿੱਚੋਂ ਹੀ ਉਹਨਾਂ ਨੂੰ ਆਤਮਿਕ ਖੁਰਾਕ ਮਿਲਣ ਲੱਗ ਪਈ, ਉਹਦੇ ਵਿੱਚੋਂ ਹੀ ਉਹ ਸੰਤੁਸ਼ਟ ਹੋ ਗਏ, ਉਹਦੇ ਵਿੱਚੋਂ ਹੀ ਉਹਨਾਂ ਦੀ ਹਉਮੈ ਦੀ ਜਿਹੜੀ ਭੁੱਖ ਹੈ ਉਹ ਮਿਟਣ ਲੱਗ ਪਈ। ਵਾਹ ਵਾਹ ਹੋ ਰਹੀ ਹੈ, ਉਸਤਤ ਹੋ ਰਹੀ ਹੈ, ਲੋਕ ਜੁੜ ਗਏ ਹਨ ਤੇ ਉਹ ਰੱਬ ਵਾਲੇ ਪਾਸਿਓਂ ਭੁੱਲ ਗਏ। ਗੁਰੂ ਨਾਨਕ ਦੇਵ ਜੀ ਉਹਨਾਂ ਦੇ ਕੋਲ ਗਏ, ਉਹਨਾਂ ਨੂੰ ਆਖਿਆ, ਭਾਈ ਤੁਸੀਂ ਰੁਕ ਕਿਉਂ ਗਏ? ਤੁਰੇ ਤਾਂ ਰੱਬ ਵਾਲੇ ਪਾਸੇ ਸੀਗੇ। ਠੀਕ ਹੈ, ਰਿੱਧੀਆਂ ਸਿੱਧੀਆਂ ਆ ਗਈਆਂ, ਪਰ ਹੁਣ ਇਸ ਪਾਸੇ ਨਾ ਹੋਵੇ ਕਿ ਹੋਰ ਰਿੱਧੀਆਂ ਸਿੱਧੀਆਂ ਆ ਜਾਣ ਤੇ ਲੋਕਾਂ ਨੂੰ ਅਸੀਂ ਹੋਰ ਜੋੜ ਲਈਏ। ਨਹੀਂ, ਰੱਬ ਵਾਲੇ ਪਾਸੇ ਤੁਰੋ। ਤੋ ਜਿਹੜਾ ਬੰਦੇ ਨੇ ਕਈ ਵਾਰੀ ਟਾਰਗੇਟ ਮਿੱਥਿਆ ਹੁੰਦਾ ਹੈ, ਰਸਤਾ ਭਟਕ ਜਾਂਦੇ ਆ। ਤੋ ਇਸੇ ਤਰ੍ਹਾਂ ਪਹਾੜਾਂ ਦੇ ਵਿੱਚ ਜੋਗੀ ਵੀ ਰਸਤਾ ਭਟਕ ਗਏ। ਤੋ ਭਗਤ ਵੀ ਜਿਹੜੇ ਕਈ ਸਨ ਉਹ ਤੁਰੇ ਰੱਬ ਵਾਲੇ ਪਾਸੇ ਤੇ ਪਹਿਲਾਂ ਹੀ ਉਸਤਤ ਦੇ ਵਿੱਚ ਹੀ ਮਸਤ ਹੋ ਗਏ, ਪਰਮਾਤਮਾ ਭੁੱਲ ਗਿਆ। ਇਹ ਭਗਤ ਕਾਹਨਾ ਜੀ ਜਿਹੜੇ ਸਨ, ਇਹਨਾਂ ਦੀ ਜਦੋਂ ਸਿਫਤ ਹੋਣ ਲੱਗੀ ਹੈ, ਹਉਮੈ ਆ ਗਈ, ਹੰਕਾਰ ਆ ਗਿਆ ਕਿ ਮੈਂ ਬਹੁਤ ਵੱਡਾ ਹਾਂ। ਜਦੋਂ ਚਾਰ ਲੋਕ ਵਡਿਆਈ ਕਰਨ ਲੱਗ ਪੈਣ, ਬੰਦੇ ਦੇ ਅੰਦਰ ਹਉਮੈ ਆ ਜਾਂਦੀ ਹੈ। ਬੰਦੇ ਨੂੰ ਕੋਈ ਪਦਾਰਥ ਪ੍ਰਾਪਤ ਹੋ ਜਾਣ, ਪ੍ਰਾਪਰਟੀ ਬਣ ਜਾਵੇ, ਬੰਦੇ ਚਾਰ ਆਖੇ ਲੱਗਣ ਲੱਗ ਜਾਣ, ਉਹਦੀ ਤੋਰ, ਉਹਦਾ ਰਹਿਣ ਸਹਿਣ, ਉਹਦਾ ਸੁਭਾਅ, ਉਹਦਾ ਦੇਖਣਾ, ਉਹਦਾ ਬੋਲਣਾ, ਸਾਰਾ ਕੁਝ ਹੀ ਬਦਲ ਜਾਂਦਾ ਹੈ, ਬੰਦਾ ਹੀ ਬਦਲ ਜਾਂਦਾ ਹੈ। ਗੁਰਬਾਣੀ ਦੇ ਵਿੱਚ ਵਚਨ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ। ਨਹੀਂ ਸੀ ਕੋਲ ਕੁਛ, ਉਦੋਂ ਰੋਂਦਾ ਪਿਆ ਸੀਗਾ। ਜੇ ਰੱਬ ਨੇ ਕੁਛ ਦਾਤਾਂ ਪਾ ਦਿੱਤੀਆਂ ਹਨ ਤੇ ਉਦੋਂ ਹੁਣ ਕਹਿ ਰਿਹਾ ਹੈ ਕਿ ਮੇਰੇ ਵਰਗਾ ਤਾਂ ਹੈ ਹੀ ਕੋਈ ਨਹੀਂ, ਇਹ ਲੋਕ ਤਾਂ ਕੁਛ ਵੀ ਹਨ ਨਹੀਂ ਹਨ। ਕਿਸੇ ਦੀ ਨਮਸਕਾਰ ਦਾ ਵੀ ਜਵਾਬ ਨਹੀਂ ਦਿੰਦਾ ਬੰਦਾ। ਬਹੁਤ ਵਾਰ ਇਸ ਤਰ੍ਹਾਂ ਹੁੰਦਾ ਹੈ, ਕੋਈ ਆਮ ਸਧਾਰਨ ਬੰਦਾ ਨਮਸਕਾਰ ਕਰਦਾ ਹੈ, ਪ੍ਰਣਾਮ ਕਰਦਾ ਹੈ, ਸਤਿ ਸ਼੍ਰੀ ਅਕਾਲ ਕਰਦਾ ਹੈ। ਆਪਣੇ ਸਿੱਖੀਜ਼ਮ ਦੇ ਵਿੱਚ ਵੀ ਜੇਕਰ ਕੋਈ ਕੁਛ ਪ੍ਰਾਪਤ ਕਰ ਲਵੇ, ਚਾਹੇ ਉਹ ਕੋਈ ਰਿਲੀਜੀਅਸ ਪਰਸਨੈਲਿਟੀ ਹੋਵੇ, ਕੋਈ ਸਧਾਰਨ ਬੰਦਾ ਹੋਵੇ, ਆਮ ਬੰਦੇ ਵੱਲ ਧਿਆਨ ਵੀ ਨਹੀਂ ਦਿੰਦਾ, ਜਵਾਬ ਵੀ ਦੇਣਾ ਜ਼ਰੂਰੀ ਨਹੀਂ ਸਮਝਦਾ, ਕੋਈ ਪਦਵੀ ਪ੍ਰਾਪਤ ਹੋ ਜਾਵੇ। ਤੋ ਇਸ ਤਰ੍ਹਾਂ ਹੋ ਜਾਂਦਾ ਹੈ, ਬੰਦਾ ਬਦਲ ਜਾਂਦਾ ਜਦੋਂ ਕੁਝ ਪ੍ਰਾਪਤ ਹੁੰਦਾ ਹੈ। ਬਾਣੀ ਕਹਿ ਰਹੀ ਹੈ ਕਿ ਜਬ ਕਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਉਹੀ ਬੰਦਾ ਹੈ ਜਦੋਂ ਕਿਸੇ ਦਾ ਜਵਾਬ ਹੀ ਨਹੀਂ ਦਿੰਦਾ, ਮਾਣ ਹੈ, ਹੰਕਾਰ ਹੈ। ਜਦੋਂ ਕਈ ਵਾਰੀ ਸਾਰਾ ਕੁਝ ਚਲਿਆ ਜਾਂਦਾ ਹੈ ਨਾ, ਘਟ ਜਾਂਦੇ ਹਨ ਪਦਾਰਥ, ਫਿਰ ਰੋਣ ਲੱਗ ਪੈਂਦਾ ਹੈ, ਫਿਰ ਥਾਂ ਥਾਂ ਤੇ ਰੋਂਦਾ ਹੈ। ਤੋ ਇਸ ਰੂਪ ਦੇ ਵਿੱਚ ਭਗਤ ਕਾਹਨਾ ਜੀ ਆਪਣੇ ਆਪ ਨੂੰ ਰੱਬ ਸਮਝਣ ਲੱਗ ਪਏ। ਗੁਰੂ ਅਰਜਨ ਦੇਵ ਜੀ ਨੇ ਉਹਨਾਂ ਦੀ ਰਚਨਾ ਸੁਣੀ ਤੇ ਮਨਾ ਕਰ ਦਿੱਤਾ, ਕਹਿਣ ਲੱਗੇ ਨਹੀਂ, ਇਸ ਰਚਨਾ ਦੇ ਵਿੱਚੋਂ ਹਉਮੈ ਦੀ ਝਲਕ ਪੈ ਰਹੀ ਹੈ, ਹੰਕਾਰ ਦੀ ਝਲਕ। ਹੇ ਭਗਤ ਕਾਹਨਾ ਜੀ, ਉਹਨਾਂ ਗੁਰੂ ਕੇ ਸਿੱਖਾਂ ਦੀ, ਰੱਬ ਦੇ ਪਿਆਰਿਆਂ ਦੀ ਬਾਣੀ ਸ਼ਾਮਲ ਕਰ ਰਿਹਾ ਜਿਨ੍ਹਾਂ ਦੇ ਅੰਦਰ ਰੰਚਕ ਮਾਤਰ ਵੀ ਹਉਮੈ ਨਹੀਂ ਹੈ, ਨਿਮਰਤਾ ਦੇ ਵਿੱਚ ਝੁਕੇ ਹੋਏ ਹਨ, ਸਾਡਾ ਕੁਝ ਵੀ ਨਹੀਂ। ਬਹੁਤ ਕੁਝ ਉਹਨਾਂ ਨੇ ਪ੍ਰਾਪਤ ਕੀਤਾ, ਬੜੀ ਭਗਤੀ ਹੈ, ਪਰ ਨਹੀਂ, ਉਹਨਾਂ ਨੇ ਆਖਿਆ ਹੀ ਨਹੀਂ ਕਿ ਅਸੀਂ ਕੀਤਾ ਹੈ। ਉਹ ਕਹਿਣ ਲੱਗੇ ਨਹੀਂ, ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ, ਤੁਸੀਂ ਪ੍ਰੇਰਨਾ ਦਿੱਤੀ ਹੈ। ਬੰਦਾ ਅਰਦਾਸ ਇਹੀ ਕਰੇ, ਜੇ ਕਿਸੇ ਦਿਨ ਸੁਬਾਹ ਉੱਠ ਕੇ ਗੁਰੂ ਘਰ ਦੇ ਵਿੱਚ ਆ ਕੇ ਬੈਠਾ ਹੈ, ਕੁਝ ਸਮਾਂ ਸਤ ਸੰਗਤ ਕੀਤਾ ਹੈ, ਜੇ ਕੋਈ ਬਾਣੀ ਪੜ੍ਹ ਲਈ ਹੈ, ਸੇਵਾ ਕਰ ਲਈ ਹੈ, ਤੇ ਅਰਦਾਸ ਇਹੀ ਕਰੇ, ਨਹੀਂ ਪਾਤਸ਼ਾਹ ਤੁਸੀਂ ਕਰਾਇਆ ਹੈ, ਤੁਹਾਡੀ ਕਿਰਪਾ ਵਰਤੀ ਹੈ, ਤੁਸੀਂ ਮਿਹਰ ਕੀਤੀ ਹੈ। ਤੋ ਐਸਾ ਹੁੰਦਾ ਨਹੀਂ, ਜਿਉਂ ਬੰਦਾ ਚੱਲਣ ਲੱਗ ਪੈਂਦਾ ਹੈ ਤੇ ਫਿਰ ਹਉਮੈ ਆ ਜਾਂਦੀ ਹੈ, ਹੰਕਾਰ ਆ ਜਾਂਦਾ ਹੈ। ਤੋ ਭਗਤ ਕਾਹਨਾ ਜੀ ਦੀ ਰਚਨਾ ਦੇ ਵਿੱਚ ਹਉਮੈ ਸੀਗੀ, ਇਸ ਕਰਕੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਸ਼ਾਮਲ ਨਹੀਂ ਕੀਤੀ।